ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋ ਅੱਜ ਇੱਕ ਬਹੁਤ ਹੀ ਅਰਜੈਂਟ ਗੱਲ ਕਰਨੀ ਹੈ ਮੈਂ ਤੁਹਾਡੇ ਨਾਲ। ਜਦੋਂ ਵੀ ਕੋਈ ਭਰਤੀ ਆਉਂਦੀ ਹੈ ਨਾ, ਤਾਂ ਗਵਰਨਮੈਂਟ ਨੇ ਨਾ ਨੀਚੇ ਇੱਕ ਚੀਜ਼ ਲਿਖੀ ਹੁੰਦੀ ਹੈ ਕਿ ਗਵਰਨਮੈਂਟ ਕਦੀ ਵੀ ਬਿਨਾਂ ਦੱਸੇ ਇਸ ਭਰਤੀ ਨੂੰ ਕੈਂਸਲ ਕਰ ਸਕਦੀ ਹੈ, ਇਸ ਰਿਕਰੂਟਮੈਂਟ ਨੂੰ ਰੱਦ ਕਰ ਸਕਦੀ ਹੈ। ਇਹ ਗਵਰਨਮੈਂਟ ਦਾ ਰਾਈਟ ਹੈ। ਅੱਜ ਆਪਾਂ ਉਹਨਾਂ ਭਰਤੀਆਂ ਬਾਰੇ ਡਿਸਕਸ ਕਰਨ ਜਾ ਰਹੇ ਹਾਂ ਜੋ ਕੈਂਸਲ ਹੋ ਗਈਆਂ ਕਿਸੇ ਵਜ੍ਹਾ ਕਰਕੇ। ਕਿਹੜੀਆਂ ਭਰਤੀਆਂ ਕੈਂਸਲ ਹੋਈਆਂ ਹੈ, ਦੁਬਾਰਾ ਉਹ ਕਦੋਂ ਆਉਣਗੀਆਂ, ਸਭ ਕੁਝ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ 'ਚ। ਤਾਂ ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਦੇਖੋ ਦੋਸਤੋ, ਪਹਿਲੀ ਭਰਤੀ ਜਿਹੜੀ ਕੈਂਸਲ ਹੋਈ ਹੈ, ਜਿਹਦੇ ਬਾਰੇ ਆਪਾਂ ਅੱਜ ਡਿਸਕਸ ਕਰਨ ਜਾ ਰਹੇ ਹਾਂ, ਇਹਦੀ ਵੀਡੀਓ ਵੀ ਮੇਰੇ ਚੈਨਲ ਤੇ ਅਵੇਲੇਬਲ ਹੈ, ਵੀਡੀਓ ਮੈਂ ਪਾਈ ਸੀਗੀ। ਐਂਡ the Tribune ਜੋ ਨਿਊਜ਼ਪੇਪਰ ਹੈ, ਉਹਦੇ ਵਿੱਚ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਇਸ ਭਰਤੀ ਦੀ ਨੋਟੀਫਿਕੇਸ਼ਨ I C and ਉਹਦੇ ਉੱਪਰ ਮੈਂ ਵੀਡੀਓ ਬਣਾਈ ਸੀ। ਐਂਡ ਇਹ ਭਰਤੀ ਸੀ E C H S Jalandhar. E C H S Jalandhar ਦੀ ਜੋ ਵੀਡੀਓ ਆ, ਉਹ ਮੈਂ ਆਲਰੇਡੀ ਬਣਾ ਚੁੱਕਾ ਵਾਂ, ਇੰਪਲੋਇਮੈਂਟ ਨੋਟਿਸ 'ਚ ਵੀ ਆ ਚੁੱਕਾ ਵਾ ਇਹ। ਠੀਕ ਹੈ ਜੀ। ਬਹੁਤ ਸਾਰੀਆਂ ਪੋਸਟਾਂ ਇਹਦੇ ਵਿੱਚ ਸੀਗੀਆਂ, ਚਪੜਾਸੀ ਸੀ, ਮਾਲੀ ਸੀ, ਠੀਕ ਹੈ, ਕੁਝ ਡਾਕਟਰੀ ਨਾਲ ਰਿਲੇਟਡ ਪੋਸਟਾਂ ਸੀਗੀਆਂ, ਜੀਐਨਐਮ ਹੋ ਗਿਆ, ਫਾਰਮਾਸਿਸਟ ਹੋ ਗਿਆ। ਇਹ ਭਰਤੀ ਗਵਰਨਮੈਂਟ ਨੇ ਕੈਂਸਲ ਕਰ ਦਿੱਤੀ ਹੈ ਜੀ। ਹੁਣ ਦੁਬਾਰਾ ਇਹ ਭਰਤੀ ਕਦੋਂ ਆਏਗੀ, ਇਹਦੇ ਬਾਰੇ ਨੋਟਿਸ ਤਾਂ ਨਹੀਂ ਲਿਖਿਆ। ਅਗਰ ਮੈਂ ਨੋਟਿਸ ਪੜ੍ਹਾਂ, ਸਕਰੀਨ ਤੇ ਤੁਸੀਂ ਨੋਟਿਸ ਦੇਖ ਸਕਦੇ ਹੋ ਵੈਸੇ, Cancellation of employment notice of twenty-six November two thousand twenty-four. It is brought to the notice of public that em- employment notice published in the Tribune on twenty-six November for inviting application for various posts for E C H S Polytechnical uh, Polyclinic Gazette as mentioned in the said advertisement notice stands cancelled. ਤਾਂ ਮਤਲਬ ਇਹੀ ਹੈ ਇਹਦਾ ਕਿ ਜੋ ਅਸੀਂ ਛੱਬੀ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਦਾ ਟ੍ਰਿਬਿਊਨ ਦੇ ਵਿੱਚ ਨੋਟਿਸ ਦਿੱਤਾ ਸੀਗਾ E C H S ਦਾ, ਉਹ ਭਰਤੀ ਅਸੀਂ ਕੈਂਸਲ ਕਰ ਰਹੇ ਹਾਂ। ਨਵੀਂ ਡੇਟ ਇਹਦੀ ਨਹੀਂ ਆਈ, ਜਦੋਂ ਵੀ ਆਏਗੀ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਏਗਾ। ਨੈਕਸਟ ਭਰਤੀ ਜਿਹੜੀ ਕੈਂਸਲ ਹੋਈ ਹੈ, ਉਹਦੀ ਤਾਂ ਵੀਡੀਓ ਵੀ ਮੈਂ ਲੇਟੈਸਟ ਹੀ ਬਣਾਈ ਸੀਗੀ। ਗੁਰਦਾਸਪੁਰ ਜੋ ਮਿਊਨਿਸਪਲ ਕਾਰਪੋਰੇਸ਼ਨ ਸੀਗਾ, ਉਹਦੇ ਵਿੱਚ reference number M C slash G S P slash zero three, ਇਹਦੇ ਵਿੱਚ ਇਹਨਾਂ ਨੇ ਐਪਲੀਕੇਸ਼ਨਸ ਇਨਵਾਈਟ ਕੀਤੀਆਂ ਸੀ, ਜਿਹਦੇ ਵਿੱਚ ਇੱਕ ਚੌਂਕੀਦਾਰ ਦੀ ਵੈਕੈਂਸੀ, ਦੋ ਪੀਅਨ ਦੀਆਂ ਵੈਕੈਂਸੀਜ਼, ਦੋ ਮਾਲੀ ਦੀਆਂ ਵੈਕੈਂਸੀਜ਼, ਦਸ ਹੈਲਪਰ ਦੀਆਂ ਐਂਡ ਦੋ ਕੀ ਮੈਨ ਦੀਆਂ। ਅੱਛਾ, ਕੀ ਮੈਨ ਤੋਂ ਮੈਨੂੰ ਯਾਦ ਆਇਆ, ਕਿਸੇ ਨੇ ਪੁੱਛਿਆ ਸੀ ਕੀ ਮੈਨ ਕੀ ਹੁੰਦਾ ਹੈ। ਕੀ ਦਾ ਮਤਲਬ ਚਾਬੀ ਹੁੰਦਾ ਹੈ, ਮੈਨ ਦਾ ਮਤਲਬ ਆਦਮੀ ਹੁੰਦਾ ਹੈ। ਲੌਜੀਕਲੀ ਜਿਹੜਾ ਬੰਦਾ ਚਾਬੀ ਸੰਭਾਲਦਾ ਹੈ, ਠੀਕ ਹੈ, ਉਹਨੂੰ ਆਪਾਂ ਕੀ ਮੈਨ ਕਹਿੰਦੇ ਆ। ਠੀਕ ਹੈ, ਅਠਾਰਾਂ ਹਜ਼ਾਰ ਰੁਪਏ ਸੈਲਰੀ ਸੀਗੀ ਇਹਦੀ। ਲਿਖਿਆ ਹੈ ਜੀ, ਤਕਨੀਕੀ ਕਾਰਨਾਂ ਕਰਕੇ ਅਗਲੇ ਹੁਕਮਾਂ ਤੱਕ ਇਸ ਨੋਟਿਸ 'ਤੇ ਦਿੱਤੀਆਂ ਗਈਆਂ ਅਸਾਮੀਆਂ ਦੀ ਪ੍ਰਾਪਤ ਅਰਜ਼ੀਆਂ ਪ੍ਰਾਪਤ ਕਰਨ ਤੇ ਤੁਰੰਤ ਰੋਕ ਲਗਾਈ ਜਾਂਦੀ ਹੈ। ਇਹਦੀਆਂ ਨਵੀਆਂ ਮਿਤੀਆਂ ਦਾ ਜਲਦ ਹੀ ਦੁਬਾਰਾ ਐਲਾਨ ਕੀਤਾ ਜਾਵੇਗਾ। ਲਓ ਜੀ, ਇਹ ਵੀਡੀਓ ਹਾਲੇ ਮੈਨੂੰ ਯਾਦ ਹੈ ਮੈਂ ਕੱਲ੍ਹ ਹੀ ਸ਼ੂਟ ਕੀਤੀ ਸੀਗੀ ਐਂਡ ਕੁਝ ਲੋਕਾਂ ਨੇ ਮੈਨੂੰ ਵੀਡੀਓ 'ਚ ਕਮੈਂਟ ਕੀਤਾ ਕਿ ਸਰ, ਇਹ ਭਰਤੀ ਤਾਂ ਕੈਂਸਲ ਹੋਣ ਵਾਲੀ ਹੈ ਜਾਂ ਕੈਂਸਲ ਹੋ ਗਈ ਹੈ। ਉਹ ਮੈਨੂੰ ਜ਼ਿਆਦਾ ਯਕੀਨ ਨਹੀਂ ਆਇਆ। ਫਿਰ ਮੈਂ ਸਾਰੀ ਅਖਬਾਰਾਂ ਚੈੱਕ ਕੀਤੀਆਂ ਐਂਡ ਉਸ ਅਖਬਾਰ ਦੇ ਵਿੱਚੋਂ ਮੈਨੂੰ ਮਿਲਿਆ ਇੱਕ ਪਬਲਿਕ ਨੋਟਿਸ ਜੋ ਗਵਰਨਮੈਂਟ ਆਫ ਪੰਜਾਬ ਨੇ ਇਸ਼ੂ ਕੀਤਾ ਹੈ। ਇਸ਼ੂ ਸਿਰਫ ਇਹ ਵੀ ਹੈ ਕਿ ਬਈ ਇੱਕ ਗਵਰਨਮੈਂਟ ਜੋ ਹੈ ਹਾਲੇ ਵੀ ਅਖਬਾਰਾਂ 'ਚ ਹੀ ਨੋਟਿਸ ਦੇ ਰਹੀ ਹੈ, ਹਾਲੇ ਵੀ ਵੈਬਸਾਈਟ ਦੇ ਉੱਪਰ ਨਹੀਂ ਜਾ ਰਹੀ, ਕਿਉਂਕਿ ਕਾਫੀ ਟੈਕਨੀਕਲ ਜ਼ਮਾਨਾ ਹੈ। ਐਂਡ ਮੈਨੂੰ ਲੱਗਦਾ ਹੈ ਕਿ ਹੁਣ ਸ਼ਾਇਦ ਟਾਈਮ ਆ ਗਿਆ ਕਿ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਆਨਲਾਈਨ ਆ ਜਾਣਾ ਚਾਹੀਦਾ ਹੈ। ਇਹ ਭਰਤੀ ਵੀ ਕੈਂਸਲ ਹੋ ਚੁੱਕੀ ਹੈ। ਨਵੀਂ ਮਿਤੀ ਦਾ ਐਲਾਨ ਅਜੇ ਨਹੀਂ ਹੋਇਆ। ਜਿਸ ਤਰ੍ਹਾਂ ਹੀ ਨਵੀਂ ਮਿਤੀ ਦਾ ਐਲਾਨ ਹੋਏਗਾ, ਮੈਂ ਪਰਸਨਲੀ ਤੁਹਾਨੂੰ ਇਨਫੋਰਮ ਕਰ ਦਾਂਗਾ। ਕੱਲ੍ਹ ਮੈਂ ਐਕਚੁਅਲੀ ਬਹੁਤ ਖੁਸ਼ ਸੀਗਾ ਕਿ ਚਲੋ Gurdaspur ਮਿਊਨਿਸਪਲ ਕਾਰਪੋਰੇਸ਼ਨ 'ਚ ਇੱਕ ਅੱਛੀ ਭਰਤੀ ਆਈ ਹੈ, ਚਲੋ ਸਾਰਿਆਂ ਨੂੰ ਜੌਬ ਮਿਲੇਗੀ ਨਾ। ਉਹ ਕਾਫੀ ਵਧੀਆ ਵੈਕੈਂਸੀਜ਼ ਵੀ ਸੀਗੀਆਂ, ਪੰਦਰਾਂ ਵੀਹ ਵੈਕੈਂਸੀਜ਼ ਵੀ ਸੀਗੀਆਂ, ਤੋ ਉਸ ਬੇਸ ਤੇ ਸੀਗਾ ਸਾਰਾ ਕੁਝ ਮੇਰੇ ਦਿਮਾਗ 'ਚ। ਲੇਕਿਨ ਅੱਜ ਜਦੋਂ ਮੈਂ ਸਵੇਰੇ ਉੱਠ ਕੇ ਨਿਊਜ਼ਪੇਪਰ ਪੜ੍ਹੀ, ਪਹਿਲਾਂ ਤੇ ਕਮੈਂਟ ਪੜ੍ਹੇ ਕਮੈਂਟ ਸੈਕਸ਼ਨ ਦੇ ਵਿੱਚੋਂ, ਠੀਕ ਹੈ, ਫਿਰ ਮੈਂ ਨਿਊਜ਼ਪੇਪਰ ਪੜ੍ਹੀ ਐਂਡ ਸਾਰੀਆਂ ਨਿਊਜ਼ਪੇਪਰਸ ਚੈੱਕ ਕਰਨ ਤੋਂ ਬਾਅਦ ਮੈਨੂੰ ਇਹ ਨੋਟਿਸ ਹੱਥ ਲੱਗਾ ਮੇਰੇ ਕਿ ਹਾਂ, ਇਹ ਭਰਤੀ ਤਾਂ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਕੈਂਸਲ ਹੋ ਗਈ ਹੈ। ਇਸ ਤੋਂ ਇਲਾਵਾ ਵੀ ਕੁਝ ਭਰਤੀਆਂ ਕੈਂਸਲ ਹੋਈਆਂ ਨੇ ਜੋ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗਾ, ਠੀਕ ਹੈ। ਕਰੰਟਲੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਹੈ, ਠੀਕ ਹੈ। ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਾਰੀਆਂ ਭਰਤੀਆਂ ਜਿਹੜੀਆਂ ਉਹ ਕੈਂਸਲ ਹੋ ਗਈਆਂ। ਇਸ ਵੀਡੀਓ ਦੇ ਵਿੱਚ ਇੰਨਾ ਹੀ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।